ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਅੱਜ ਦਾ ਵਲੌਗ ਜਿਹੜਾ ਆ ਫੇਰ ਸਵੇਰ ਦਾ ਹੀ ਆ, ਮਤਲਬ ਕਿ ਸਵੇਰ ਦੇ ਟਾਈਮ ਦਾ ਹੀ ਆ। ਤੇ ਸਵੇਰੇ ਅੱਜ ਮੈਂ ਬਣਾਉਣੇ ਆ ਸ਼ਲਗਮ। ਤੇ ਸ਼ਲਗਮ ਜਿਹੜੇ ਆ ਮੈਂ ਰਾਤ ਹੀ ਕੱਟ ਲਏ ਸੀਗੇ ਤੇ ਦੋ ਰਹਿ ਗਏ ਸੀਗੇ। ਕਈ ਵਾਰੀ ਹੁੰਦਾ ਹੈ ਨਾ ਕਿ ਸਾਰਾ ਕੰਮ ਕਰ ਲਵੋ ਤੇ ਐਂਡ ਤੇ ਆ ਕੇ ਦਿਲ ਕਰਦਾ ਕਿ ਹੁਣ ਇਹਨੂੰ ਰਹਿਣ ਦੇਵੋ। ਸੋ ਸਾਰੀ ਸਬਜ਼ੀ ਮੈਂ ਕੱਟ ਲਈ ਸੀਗੀ ਤੇ ਦੋ ਸ਼ਲਗਮ ਰਹਿ ਗਏ ਸੀਗੇ। ਮੈਂ ਕਿਹਾ ਹੁਣ ਇਹਨਾਂ ਨੂੰ ਸਵੇਰੇ ਕੱਟ ਲਵਾਂਗੀ। ਸੋ ਜਿਹੜੇ ਦੋ ਸ਼ਲਗਮ ਰਹਿ ਗਏ ਨਾ, ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਕੱਟ ਲੈਣਾ ਆ। ਜਿਹੜੀ ਸ਼ਲਗਮ ਆ ਨਾ, ਇਹ ਮੈਨੂੰ ਬਹੁਤ ਘੱਟ ਪਸੰਦ ਆ। ਕਿਉਂ ਨਹੀਂ ਪਸੰਦ? ਕਿਉਂਕਿ ਨਾ ਮਿੱਠੇ ਮਿੱਠੇ ਹੁੰਦੇ ਆ ਤੇ ਮੈਨੂੰ ਤਾਂ ਕਰਕੇ ਨਹੀਂ ਪਸੰਦ ਹੈਗੇ। ਬਟ ਮੈਨੂੰ ਬਣਾਉਣ ਦਾ ਜਿਹੜਾ ਆ ਬਹੁਤ ਮਜ਼ਾ ਆਉਂਦਾ ਆ। ਮੈਂ ਬਹੁਤ ਇੰਜੋਏ ਕਰਦੀ ਆ ਜਦੋਂ ਮੈਂ ਸ਼ਲਗਮ ਬਣਾਉਂਦੀ ਆ। ਔਰ ਮੈਨੂੰ ਮਤਲਬ ਕਿ ਇੱਕ ਇਹੋ ਜਿਹੀ ਸਬਜ਼ੀ ਆ ਜਿਹੜੀ ਕਿ ਮੈਂ ਖਾਂਦੀ ਨਹੀਂ ਆ, ਬਟ ਕਿ ਖਾਣਾ ਪਸੰਦ ਨਹੀਂ ਕਰਦੀ, ਬਟ ਜੇ ਮੇਰੇ ਕੋਲ ਆਪਸ਼ਨ ਨਾ ਹੋਵੇ ਕੋਈ ਤਾਂ ਫਿਰ ਮੈਂ ਇਹਨੂੰ ਖਾ ਵੀ ਲੈਂਦੀ ਆ। ਬਟ ਮੈਨੂੰ ਇਹਨੂੰ ਖਾਣ ਨਾਲੋਂ ਜ਼ਿਆਦਾ ਜਿਹੜਾ ਨਾ ਬਣਾਉਣਾ ਪਸੰਦ ਆ। ਸੋ ਸ਼ਲਗਮ ਮੈਂ ਕੱਟ ਕੇ ਉਹਨਾਂ ਨੂੰ ਧੋ ਕੇ ਤੇ ਕੁੱਕਰ ਵਿੱਚ ਪਾ ਦਿੱਤਾ ਆ ਤੇ ਇਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਪਾਉਣਾ ਆ। ਮੈਂ ਪਾਣੀ ਪਾਣ ਹੀ ਲੱਗੀ ਸੀਗੀ, ਫਿਰ ਮੈਂ ਸੋਚਿਆ ਕਿ ਪਹਿਲਾਂ ਮੈਂ ਨਮਕ ਤੇ ਹਲਦੀ ਪਾ ਲਵਾਂ, ਤੇ ਇਸ ਕਰਕੇ ਮੈਂ ਪਹਿਲਾਂ ਅੱਧਾ ਗਲਾਸ ਪਾਣੀ ਦਾ ਪਾਇਆ ਤੇ ਬਾਕੀ ਮੈਂ ਦੁਬਾਰਾ ਪਾ ਦਿੱਤਾ, ਇਹ ਤਾਂ ਕਿ ਜਿਹੜਾ ਨਮਕ ਤੇ ਹਲਦੀ ਆ ਨਾ, ਉਹ ਥੱਲੇ ਪਾਣੀ ਦੇ ਨਾਲ ਜਿਹੜਾ ਥੱਲੇ ਸ਼ਲਗਮਾਂ ਦੇ ਵਿੱਚ ਚਲੇ ਜਾਵੇ। ਹੁਣ ਮੈਂ ਜਿਹੜਾ ਇਹਨੂੰ ਕੋਈ ਦੋ ਤੋਂ ਤਿੰਨ ਵਿਸਲ ਲਗਵਾਵਾਂਗੀ ਤੇ ਓਨੀ ਦੇਰ ਜਿਹੜਾ ਆ ਮੈਂ ਇਹ ਮਤਲਬ ਕਿ ਆਟਾ ਗੁੰਨ ਲੈਣਾ ਹੈ, ਨਾਲ ਹੀ ਇਹਦੇ ਵਾਸਤੇ ਜਿਹੜਾ ਤੜਕਾ ਆ ਉਹ ਤਿਆਰ ਕਰਨਾ ਆ। ਸੋ ਆਟਾ ਗੁੰਨਣ ਤੋਂ ਮੈਨੂੰ ਗੱਲ ਯਾਦ ਆਈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ ਬਚਪਨ ਦੇ ਵਿੱਚ, ਤਾਂ ਸਕੂਲ ਜਾਂਦੇ ਹੁੰਦੇ ਸੀਗੇ ਤੇ ਸਾਨੂੰ ਕੁੜੀਆਂ ਨੂੰ ਨਾ ਸਭ ਤੋਂ ਪਹਿਲਾਂ, ਮਤਲਬ ਕਿ ਜਿੰਨੀਆਂ ਵੀ ਮੇਰੀਆਂ ਫਰੈਂਡ ਸੀਗੀਆਂ ਮੇਰੀ ਏਜ ਦੀਆਂ, ਜਦੋਂ ਆਪਾਂ ਫਿਫਥ, ਸਿਕਸਥ, ਸੈਵਨ 'ਚ ਪੜ੍ਹਦੇ ਸੀਗੇ, ਤੇ ਸਾਨੂੰ ਸਾਰਿਆਂ ਨੂੰ ਨਾ ਇਹ ਤਿੰਨ ਚਾਰ ਕੰਮ ਹੁੰਦੇ ਸੀ ਜਿਹੜੇ ਸਾਡੀ ਡਿਊਟੀ ਲਾਈ ਜਾਂਦੀ ਸੀ। ਸਭ ਤੋਂ ਪਹਿਲਾਂ ਹੁੰਦਾ ਸੀਗਾ ਕਿ ਸਵੇਰੇ ਉੱਠ ਕੇ ਝਾੜੂ ਫੇਰਨਾ, ਕਿਉਂਕਿ ਵਿਹੜੇ ਕਾਫੀ ਵੱਡੇ ਵੱਡੇ ਸੀ। ਆਪਾਂ ਸਾਰੀਆਂ ਜੋ ਵੀ ਮੇਰੀ ਏਜ ਦੀਆਂ ਸੀ, ਅਸੀਂ ਸਵੇਰੇ ਸਵੇਰੇ ਝਾੜੂ ਫੇਰ ਕੇ ਜਾਂਦੀਆਂ ਸੀਗੀਆਂ। ਉਸ ਤੋਂ ਬਾਅਦ ਹੁੰਦਾ ਸੀਗਾ 3 ਵਜੇ ਆ ਕੇ ਭਾਂਡੇ ਸਾਫ਼ ਕਰਨੇ, ਫਿਰ ਆਟਾ ਗੁੰਨਣਾ। ਤੇ ਜਦੋਂ ਮੈਂ ਆਪਣੇ ਨਾਨਕੇ ਵੀ ਜਾਂਦੀ ਸੀ ਨਾ, ਉਦੋਂ ਵੀ ਆਪਣੇ ਨਾਨੀ ਜੀ ਦੇ ਨਾਲ ਹੈ ਨਾ ਇਹੀ ਕੰਮ ਕਰਦੀ ਹੁੰਦੀ ਸੀਗੀ। ਮਤਲਬ ਕਿ ਉਹ ਸਵਾਹ ਨਾਲ ਭਾਂਡੇ ਮਾਂਜਦੇ ਸੀ, ਉਹਨਾਂ ਲਾਗੋਂ ਭਾਂਡੇ ਧੋ ਦਿੰਦੀ ਸੀ। ਤੇ ਜਦੋਂ ਮੈਂ ਉਹਨਾਂ ਨੂੰ ਕਹਿਣਾ, "ਬੀਜੀ, ਮੈਂ ਤੁਹਾਡੇ ਲਾਗੋਂ ਆਟਾ ਗੁੰਨ ਦੇਵਾਂ?" ਤਾਂ ਉਹਨਾਂ ਨੇ ਕਹਿਣਾ ਕਿ ਪਹਿਲਾਂ ਜਿਹੜਾ ਸਿਰ ਢੱਕਣਾ ਆ। ਤੇ ਜਦੋਂ ਵੀ ਆਟਾ ਗੁੰਨਦੇ ਸੀ ਨਾ, ਤੇ ਕਹਿੰਦੇ ਹੁੰਦੇ ਸੀ, ਬੋਲੀਦਾ ਨਹੀਂ ਹੁੰਦਾ। ਤੇ ਇਹ ਜਿਹੜੀਆਂ ਗੱਲਾਂ ਨਾ ਬਹੁਤ ਹੀ ਮਾਇਨੇ ਰੱਖਦੀਆਂ ਸੀਗੀਆਂ ਤੇ ਇਹ ਗੱਲਾਂ ਹਮੇਸ਼ਾ ਯਾਦ ਰਹਿੰਦੀਆਂ ਆ ਕਿ ਜਦੋਂ ਵੀ ਕੋਈ ਚੀਜ਼ ਬਣਾਉਂਦੇ ਸੀ ਨਾ, ਤੇ ਬੱਚਿਆਂ ਨੇ ਜੇ ਕੁਛ ਬੋਲਣਾ, ਉਹਨਾਂ ਨੇ ਕਹਿਣਾ, ਲਾਗੇ ਕੁਛ ਨਾ ਬੋਲੋ, ਕੋਈ ਵੀ ਅਵਾ ਤਵਾ ਨਾ ਬੋਲੋ, ਕਿਉਂਕਿ ਜਿਹੜੀ ਅਸੀਂ ਚੀਜ਼ ਬਣਾ ਰਹੇ ਹਾਂ ਨਾ, ਉਹਦੇ ਉੱਤੇ ਅਸਰ ਪੈਂਦਾ ਆ। ਸੋ ਮੈਨੂੰ ਆਟਾ ਗੁੰਨਦੇ ਜਿਹੜੀ ਇਹ ਗੱਲ ਯਾਦ ਆ ਗਈ। ਤੇ ਸ਼ਲਗਮ ਜਿਹੜੇ ਆ ਉਹ ਜਿਹੜੇ ਉਬਲ ਗਏ ਆ ਤੇ ਮੈਂ ਕੁੱਕਰ ਸਾਈਡ ਤੇ ਰੱਖ ਦਿੱਤਾ ਹੈ ਕਿ ਉਹਦੇ ਵਿੱਚੋਂ ਭਾਫ ਨਿਕਲ ਜਾਵੇ।
ਤੇ ਇੱਕ ਮੈਂ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਆ, ਦੋ ਛੋਟੇ ਛੋਟੇ ਟੁਕੜੇ ਅਦਰਕ ਦੇ ਲੈ ਲਏ ਆ, ਇਹਨਾਂ ਨੂੰ ਮੈਂ ਕੱਟ ਲੈਣਾ ਆ। ਸੋ ਪਿਆਜ਼ ਤੇ ਅਦਰਕ ਮੈਂ ਕੱਟ ਲਏ ਆ ਤੇ ਸ਼ਲਗਮਾਂ ਦੇ ਵਿੱਚ ਜਿਹੜਾ ਨਾ ਅਦਰਕ ਤੇ ਬਹੁਤ ਜ਼ਰੂਰੀ ਹੁੰਦਾ ਆ। ਤੇ ਸਭ ਤੋਂ ਪਹਿਲਾਂ ਮੈਂ ਕੜਾਹੀ ਦੇ ਵਿੱਚ ਤੇਲ ਗਰਮ ਕਰਕੇ ਅਦਰਕ ਨੂੰ ਥੋੜ੍ਹਾ ਜਿਹਾ ਹਲਕਾ ਬਰਾਊਨ ਕਰ ਲਿਆ ਆ। ਫਿਰ ਇਹਦੇ ਵਿੱਚ ਮੈਂ ਪਾ ਦੇਣੇ ਆ ਪਿਆਜ਼, ਤੇ ਪਿਆਜ਼ ਜਿਹੜੇ ਆ ਇਹਨਾਂ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਭੁੰਨ ਲੈਣਾ ਆ। ਤੇ ਨਾਲ ਹੀ ਜਿਹੜੇ ਆ ਮੈਂ ਟਮਾਟਰ ਤੇ ਹਰੀ ਮਿਰਚ ਕੱਟ ਲੈਣੀ ਆ। ਮੈਂ ਇੱਕ ਟਮਾਟਰ ਲਿਆ ਆ, ਤਿੰਨ ਹਰੀਆਂ ਮਿਰਚਾਂ ਲਈਆਂ ਆ। ਮਤਲਬ ਕਿ ਮੈਂ ਤਿੰਨ ਹਰੀਆਂ ਮਿਰਚਾਂ ਹੀ ਪਾਉਂਦੀ ਆ, ਕਿਉਂਕਿ ਸਾਡੇ ਟੇਸਟ ਦੇ ਅਕੋਰਡਿੰਗ ਇੰਨੀਆਂ ਹੀ ਬੜੀਆਂ ਹੁੰਦੀਆਂ ਆ। ਅਗਰ ਮਿਰਚ ਤੇਜ਼ ਹੋ ਜਾਏ, ਕਈ ਵਾਰੀ ਹਰੀ ਮਿਰਚ ਤੇਜ਼ ਹੁੰਦੀ ਆ, ਤਿੱਖੀ ਹੁੰਦੀ ਆ, ਉਦੋਂ ਮੈਂ ਫਿਰ ਜਿਹੜੀਆਂ ਦੋ ਵੀ ਪਾ ਦਿੰਦੀ ਆ। ਤੇ ਜੇ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਹਰੀ ਮਿਰਚ ਦੇ ਵਿੱਚ ਬਿਲਕੁਲ ਵੀ ਮਤਲਬ ਕਿ ਕੜਵਾਹਟ ਨਹੀਂ ਹੁੰਦੀ, ਮਤਲਬ ਕਿ ਇਹ ਤਿੱਖੀਆਂ ਨਹੀਂ ਹੁੰਦੀਆਂ, ਬਿਲਕੁਲ ਹੀ ਇਹਨਾਂ ਵਿੱਚ ਅਸਰ ਨਹੀਂ ਹੁੰਦਾ, ਉਦੋਂ ਫਿਰ ਵਿੱਚ ਨਾਲ ਥੋੜ੍ਹੀ ਜਿਹੀ ਜਿਹੜੀ ਆ ਉਹ ਲਾਲ ਮਿਰਚ ਜਿਹੜੀ ਉਹ ਕੁੱਟੀ ਹੋਈ ਪਾ ਲਈਦੀ ਆ, ਜਿਹਦੇ ਨਾਲ ਕਿ ਫਿਰ ਸਬਜ਼ੀ ਦਾ ਜਿਹੜਾ ਟੇਸਟ ਵੱਧ ਜਾਂਦਾ ਆ। ਕਈ ਵਾਰੀ ਹਰੀ ਮਿਰਚ ਵਿੱਚ ਬਿਲਕੁਲ ਵੀ ਮਤਲਬ ਕਿ ਟੇਸਟ ਨਹੀਂ ਹੁੰਦਾ ਤੇ ਸਬਜ਼ੀ ਦਾ ਵੀ ਸਵਾਦ ਨਹੀਂ ਆਉਂਦਾ। ਸੋ ਟਮਾਟਰ ਤੇ ਹਰੀ ਮਿਰਚ ਵੀ ਮੈਂ ਕੱਟ ਲਿਆ, ਨਾਲ ਦੇ ਨਾਲ ਮੈਂ ਜਿਹੜਾ ਹਰਾ ਧਨੀਆ ਵੀ ਕੱਟ ਲੈਣਾ ਆ ਬਰੀਕ ਬਰੀਕ। ਇੱਧਰ ਜਿਹੜਾ ਆ ਉਹ ਪਿਆਜ਼ ਵੀ ਭੁੱਜ ਗਿਆ ਆ। ਹੁਣ ਮੈਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਪਾ ਦੇਣੀ ਆ ਤੇ ਨਾਲ ਹੀ ਜਿਹੜੇ ਆ ਉਹ ਰੂਟੀਨ ਦੇ ਮਸਾਲੇ ਪਾ ਦੇਣੇ ਆ। ਇਹ ਇੱਕ ਬੇਸਿਕ ਤੜਕਾ ਆ, ਮਤਲਬ ਕਿ ਤਕਰੀਬਨ ਜਾਂ ਕਹਿ ਲਓ ਆਲਮੋਸਟ ਸਾਰੀਆਂ ਸਬਜ਼ੀਆਂ ਨੂੰ ਐਵੇਂ ਹੀ ਤੜਕਾ ਲੱਗਦਾ ਆ। ਕਈ ਲੋਕ ਟਮਾਟਰ ਨਹੀਂ ਵੀ ਪਾਉਂਦੇ। ਸੋ ਹੁਣ ਟਮਾਟਰ ਤੇ ਹਰੀ ਮਿਰਚ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਜਿਹੜਾ ਆ ਉਹ ਦੇਗੀ ਮਿਰਚ, ਨਮਕ ਤੇ ਗਰਮ ਮਸਾਲਾ ਪਾ ਦਿੱਤਾ ਆ। ਹਲਦੀ ਨਹੀਂ ਪਾਈ ਕਿਉਂਕਿ ਹਲਦੀ ਜਿਹੜੀ ਆ ਉਹ ਪਹਿਲਾਂ ਹੀ ਮੈਂ ਸ਼ਲਗਮ ਵਿੱਚ ਪਾ ਚੁੱਕੀ ਆ, ਨਮਕ ਵੀ ਪਾਇਆ ਸੀਗਾ, ਬਟ ਨਮਕ ਜਿਹੜਾ ਮੈਂ ਪਾਇਆ ਆ ਤਾਂ ਕਿ ਮਤਲਬ ਕਿ ਜਦੋਂ ਮੈਂ ਇਹਦਾ ਪਾਣੀ ਆ ਨਾ ਸ਼ਲਗਮਾਂ ਵਿੱਚ ਪਾਇਆ ਸੀ, ਉਹ ਸਾਰਾ ਡਰੇਨ ਕਰ ਦੇਣਾ, ਫਿਰ ਨਮਕ ਥੋੜ੍ਹਾ ਜਿਹਾ ਘੱਟ ਜਾਣਾ ਆ। ਟਮਾਟਰਾਂ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਟਮਾਟਰਾਂ ਨੂੰ ਭੁੰਨ ਲੈਣਾ ਆ ਕਿ ਇਹ ਜਿਹੜੇ ਚੰਗੀ ਤਰ੍ਹਾਂ ਗਲ ਜਾਣ। ਫਿਰ ਮੈਂ ਇਹਦੇ ਵਿੱਚ ਹਰਾ ਧਨੀਆ ਵੀ ਨਾਲ ਹੀ ਪਾ ਦਿੱਤਾ ਆ ਤੇ ਇਹਨੂੰ ਜਿਹੜਾ ਆ ਉਹ ਕੋਈ ਮੈਂ ਭੁੰਨ ਲਊਂਗੀ ਜਿੰਨੀ ਦੇਰ ਇਹਦੇ ਵਿੱਚੋਂ ਮਤਲਬ ਕਿ ਤੇਲ ਆ ਨਾ ਉਹ ਵੱਖਰਾ ਨਜ਼ਰ ਨਹੀਂ ਆਉਣ ਲੱਗ ਜਾਂਦਾ। ਸੋ ਇੱਧਰ ਮੇਰਾ ਤੜਕਾ ਭੁੱਜ ਗਿਆ ਆ ਤੇ ਹੁਣ ਜਿਹੜਾ ਕੁੱਕਰ ਦੀ ਭਾਫ ਆ ਉਹ ਵੀ ਨਿਕਲ ਗਈ ਆ। ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਕੁੱਕਰ ਖੋਲ੍ਹ ਕੇ ਇਹਦੇ ਵਿੱਚ ਜਿੰਨਾ ਵੀ ਪਾਣੀ ਆ ਨਾ ਉਹ ਸਾਰਾ ਕੱਢ ਦੇਣਾ ਆ।
ਮੈਂ ਹਮੇਸ਼ਾ ਜਿਹੜੇ ਸ਼ਲਗਮਾਂ ਦਾ ਪਾਣੀ ਹੁੰਦਾ ਹੈ ਨਾ, ਉਹ ਕੱਢ ਦਿੰਦੀ ਆ, ਕਿਉਂਕਿ ਜਦੋਂ ਸੀਜ਼ਨ ਸਟਾਰਟ ਹੁੰਦਾ ਨਾ ਸਰਦੀਆਂ ਦਾ, ਤੇ ਜਿਹੜੇ ਸ਼ਲਗਮ ਆਉਂਦੇ ਆ ਨਾ, ਉਹ ਥੋੜ੍ਹੇ ਕੌੜੇ ਕੌੜੇ ਹੁੰਦੇ ਆ। ਤੇ ਪਹਿਲਾਂ ਖਾ ਕੇ ਚੈੱਕ ਕਰ ਲਓ, ਇੱਕ ਕੱਚੇ ਪੀਸ ਨੂੰ ਲੈ ਕੇ ਖਾ ਕੇ ਚੈੱਕ ਕਰ ਲਵੋ, ਤੇ ਜੇ ਕੌੜੇ ਆ ਨਾ, ਤਾਂ ਫਿਰ ਤੁਸੀਂ ਪਾਣੀ ਜਿੰਨਾ ਵੀ ਨਾ ਸਾਰਾ ਡਰੇਨ ਕਰ ਦੇਵੋ, ਬਟ ਮੈਂ ਸਾਰਾ ਹੀ ਆਲਮੋਸਟ ਕਰ ਦਿੰਦੀ ਆ। ਹੁਣ ਇਹਦੇ ਵਿੱਚ ਮੈਂ 2 ਚਮਚ ਜਿਹੜੇ ਆ ਉਹ ਖੰਡ ਦੇ ਪਾ ਦਿੱਤੇ ਆ, ਤੇ ਇੱਕ ਕੜਛੀ ਜਿਹੜੀ ਆ, ਛੋਟੀ ਕੜਛੀ ਜਿਹੜੀ, ਜਿਹਨੂੰ ਸਰਵਿੰਗ ਸਪੂਨ ਹੁੰਦਾ ਨਾ, ਉਹਦੇ ਨਾਲ ਮੈਂ ਮੱਕੀ ਦਾ ਆਟਾ ਪਾ ਦਿੱਤਾ ਆ। ਤੇ ਹੁਣ ਇਹਨਾਂ ਨੂੰ ਦੇ ਦੇਣਾ ਆ ਘੋਟਾ। ਸੋ ਆਪਾਂ ਜਿਹੜਾ ਨਾ ਮਧਾਣੀ ਨਾਲ ਹੀ ਘੋਟਦੇ ਆ ਸਾਗ ਵੀ ਤੇ ਸ਼ਲਗਮ ਵੀ, ਤੇ ਘੋਟਣੇ ਨਾਲ ਨਹੀਂ ਘੋਟਦੇ, ਮਧਾਣੀ ਨਾਲ ਹੀ ਘੋਟਦੇ ਆ। ਤੇ ਸ਼ਲਗਮਾਂ ਨੂੰ ਜਿਹੜਾ ਚੰਗੀ ਤਰ੍ਹਾਂ ਘੋਟ ਲੈਣਾ ਆ। ਇਹ ਆ ਘੋਟੇ ਵਾਲੇ ਸ਼ਲਗਮ, ਜਿਹੜੇ ਕਿ ਪੰਜਾਬ ਵਿੱਚ ਜ਼ਿਆਦਾਤਰ ਬਣਦੇ ਆ। ਇੱਧਰ ਜਿਹੜਾ ਤੜਕਾ ਆ ਉਹ ਵੀ ਭੁੱਜ ਗਿਆ ਆ, ਤੇ ਹੁਣ ਸ਼ਲਗਮ ਜਿਹੜੇ ਮੈਂ ਇਹਦੇ ਵਿੱਚ ਪਾ ਦੇਣੇ ਆ। ਸੋ ਹੁਣ ਜਿਹੜਾ ਆ ਉਹ ਮੈਂ ਸ਼ਲਗਮ ਮਿਕਸ ਕਰ ਦਿੱਤੇ ਆ ਤੜਕੇ ਦੇ ਨਾਲ, ਤੇ ਨਮਕ ਵੀ ਚੈੱਕ ਕਰ ਲਿਆ ਆ। ਹੁਣ ਮੈਂ ਇਹਨੂੰ ਜਿਹੜਾ 5 ਤੋਂ 10 ਮਿੰਟ ਵਾਸਤੇ ਭੁੰਨੂਗੀ ਤੇ ਸਬਜ਼ੀ ਜਿਹੜੀ ਆ ਉਹ ਬਣ ਕੇ ਤਿਆਰ ਆ। ਘੋਟੇ ਵਾਲੇ ਸ਼ਲਗਮ ਬਣ ਕੇ ਤਿਆਰ ਆ, ਜਿਹਨੂੰ ਕਿ ਸ਼ਲਗਮਾਂ ਦਾ ਸਾਗ ਵੀ ਕਹਿੰਦੇ ਆ। ਤੇ ਅੱਜ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀਗੀ, ਸੋ ਅੱਜ ਮੈਂ ਵੀ ਸ਼ਲਗਮਾਂ ਨਾਲ ਹੀ ਰੋਟੀ ਖਾਧੀ। ਨਾਲ ਸੀਗਾ ਅਦਰਕ ਤੇ ਹਰੀ ਮਿਰਚ ਦਾ ਅਚਾਰ, ਜੋ ਕਿ ਬਹੁਤ ਹੀ ਟੇਸਟੀ ਸੀਗੀ। ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.